ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਜੀ ਕਿ ਆਪਾਂ ਜਿਹੜੇ ਅਲੱਗ-ਅਲੱਗ ਸਲਵਾਰ ਤੇ ਸੂਟ ਹੁੰਦੇ ਨੇ, ਕਮੀਜ਼ ਦਾ ਕੱਪੜਾ ਅਲੱਗ ਦਿੱਤਾ ਹੁੰਦਾ, ਸਲਵਾਰ ਦਾ ਅਲੱਗ ਦਿੱਤਾ ਹੁੰਦਾ। ਉਹਦੇ ਵਿੱਚ ਆਪਾਂ ਜਿਹੜਾ ਕਮੀਜ਼ ਦਾ ਦਿੱਤਾ ਹੁੰਦਾ ਦੋ ਮੀਟਰ ਜਾਂ ਢਾਈ ਮੀਟਰ, ਉਹਦੇ ਵਿੱਚ ਆਪਾਂ ਬਾਹਾਂ ਤੇ ਕਮੀਜ਼ ਤੇ ਅਲੱਗ-ਅਲੱਗ ਵੀ ਮਤਲਬ ਕਿਵੇਂ ਕੱਟਣਾ ਉਹ, ਠੀਕ ਹੈ ਜੀ, ਸੌਖੇ ਤਰੀਕੇ ਨਾਲ ਦੱਸਾਂਗੇ। ਤੇ ਇਹ ਕਮੀਜ਼ ਹੈਗਾ ਜੀ ਲਾਈਨਿੰਗ ਵਾਲਾ। ਜੇ ਆਪਣੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੁੰਦੀ ਹੋਈ ਤਾਂ ਆਪਾਂ ਇਹਨੂੰ ਦੋ ਪਾਰਟੀਸ਼ਨ ਕਰ ਦਾਂਗੇ ਇਹਦੇ। ਤੇ ਫਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਿਰਫ ਵੀ ਕਮੀਜ਼ ਦਾ ਕੱਪੜਾ ਐਕਸਟਰਾ ਰੱਖ ਕੇ ਕਿੰਨਾ ਕਿੰਨਾ ਐਕਸਟਰਾ ਰੱਖਣਾ ਹੈ, ਕਮੀਜ਼ ਦਾ ਕੱਪੜਾ ਲਾਉਣਾ ਦੱਸਾਂਗੇ ਨਾਲੋਂ, ਤੇ ਕੀ ਕਹਿੰਦੇ ਹੁੰਦੇ ਨੇ ਬਾਹਾਂ ਦੱਸਾਂਗੇ ਕੱਟਣੀਆਂ, ਠੀਕ ਹੈ ਜੀ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਵੀਡੀਓ।
ਹਾਂਜੀ, ਆਪਾਂ ਸਾਰਾ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਸਮਾਨ ਰੱਖ ਲੈਣਾ, ਕੈਂਚੀ ਵਗੈਰਾ, ਚੌਕ, ਪੈੱਨ ਨਾਪ ਲਿਖਣ ਲਈ, ਹੈ ਨਾ ਜੀ। ਅਤੇ ਆਪਾਂ ਨਾਪ ਜਿਹੜਾ ਉਹ ਲਿਖ ਲਿਆ ਸੀ ਜੀ ਪਹਿਲਾਂ ਹੀ। ਅਤੇ ਆਪਾਂ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ ਕਿ ਕਿੰਨਾ ਕਿੰਨਾ ਆਪਾਂ ਐਕਸਟਰਾ ਰੱਖ ਕੇ ਚੱਲਣਾ ਜੀ ਕੱਪੜਾ। ਜਿਹੜੀਆਂ ਮੇਰੀਆਂ ਭੈਣਾਂ ਜਮਾਂ ਅਣਜਾਣ ਨੇ, ਹੈ ਨਾ, ਫਿਰ ਉਹਨਾਂ ਵਾਸਤੇ ਹੈਲਪਫੁਲ ਰਹੂਗੀ ਵੀਡੀਓ। ਅਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਕਿ ਤੁਹਾਡੇ ਲਈ ਹੈਲਪਫੁਲ ਰਹੀ ਮੇਰੀ ਇਹ ਵੀਡੀਓ ਜਾਂ ਨਹੀਂ। ਅਤੇ ਬਾਕੀ ਜਿਨ੍ਹਾਂ ਨੂੰ ਵੀਰੇ ਥੋੜ੍ਹੀ ਬਹੁਤੀ ਨੌਲੇਜ ਹੈਗੀ ਹੈ ਨਾ, ਉਹਨਾਂ ਲਈ ਤਾਂ ਬਿਲਕੁਲ ਸੌਖਾ ਹੋ ਜਾਊਗਾ। ਅਤੇ ਆਪਾਂ ਸਭ ਤੋਂ ਪਹਿਲਾਂ ਕਾਣ ਦੇਖਣਾ ਵੀਰੇ ਕਮੀਜ਼ ਦੇ ਵਿੱਚ ਵੀ ਕਾਣ ਤਾਂ ਨਹੀਂ ਹੈਗਾ ਕੱਪੜੇ 'ਚ। ਆਪਾਂ ਨਾ ਦੋਨੇ ਪਾਸਿਓਂ ਸਾਈਡਾਂ ਤੋਂ ਫੜ ਕੇ ਕੱਪੜੇ ਨੂੰ ਖਿੱਚ ਕੇ ਆਪਾਂ ਕਾਣ ਕੱਢ ਸਕਦੇ ਹੁੰਦੇ ਹਾਂ। ਖਿੱਚੇ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ, ਜੇ ਤਾਂ ਖਿੱਚ ਕੇ ਉਹ ਸਹੀ ਆਪਾਂ ਨੂੰ ਲੱਗਦਾ ਹੋਵੇ ਸਹੀ ਹੈ ਤਾਂ ਠੀਕ ਆ, ਜੇ ਇੱਕ ਪਾਸਿਓਂ ਖਿੱਚੇ ਤੋਂ ਇੱਕ ਪਾਸਿਓਂ ਵਾਧਾ ਹੋਵੇ ਤਾਂ ਉਹ ਕਾਣ ਵਾਲਾ ਹੁੰਦਾ ਗਾ, ਤਾਂ ਆਪਾਂ ਕਾਣ ਜਿਹੜਾ ਉਹ ਕੱਢ ਦੇਣਾ ਜੀ। ਇਹਦੇ ਵਿੱਚ ਵੈਸੇ ਕਾਣ ਹੈ ਨਹੀਂ ਸੀ, ਸਹੀ ਸੀਗਾ ਕੱਪੜਾ। ਅਤੇ ਜਿਹੜੀ ਲੈਂਥ ਸੀਗੀ ਵੀਰੇ ਕਮੀਜ਼ ਦੀ ਉਹ ਪੰਤਾਲੀ ਇੰਚ ਸੀਗੀ, ਅਤੇ ਆਪਾਂ ਤਿੰਨ ਇੰਚ ਐਕਸਟਰਾ ਰੱਖ ਕੇ ਚੱਲਦੇ ਹੁੰਦੇ ਆਂਗੇ। ਅਤੇ ਇਹ ਵੀਰੇ ਵੈਸੇ ਹੀ ਕੁਦਰਤੀ ਅਠਤਾਲੀ ਇੰਚ ਦੀ ਸੀਗੀ ਲੈਂਥ, ਸਾਰੀ ਕਮੀਜ਼ ਦੀ ਅਠਤਾਲੀ ਇੰਚ ਸੀਗੀ। ਆਪਾਂ ਨੂੰ ਕੱਟਣਾ ਨਹੀਂ ਪਿਆ ਐਕਸਟਰਾ ਕੱਪੜਾ ਅਤੇ ਨਾ ਹੀ ਆਪਾਂ ਨੂੰ ਘੱਟ ਰਿਹਾ ਕੱਪੜਾ, ਠੀਕ ਹੈ ਜੀ। ਜਦੋਂ ਮੈਂ ਮਿਣ ਕੇ ਦੇਖਿਆ ਕੈਮਰੇ ਦੇ ਵਿੱਚ ਸਾਰੀ ਵੀਡੀਓ ਕੈਪਚਰ ਨਹੀਂ ਹੋਈ ਨੀਚੇ ਤੱਕ, ਅਤੇ ਇਹ ਅਠਤਾਲੀ ਇੰਚ ਦਾ ਹੀ ਸੀਗਾ ਵੀਰੇ, ਆਪਾਂ ਨੂੰ ਅਠਤਾਲੀ ਹੀ ਚਾਹੀਦਾ ਸੀਗਾ, ਠੀਕ ਹੈ ਜੀ। ਅਤੇ ਮੈਂ ਤਿੰਨ ਇੰਚ ਐਕਸਟਰਾ ਰੱਖ ਕੇ ਚੱਲਦੀ ਹੁੰਦੀ ਹਾਂ ਵੀਰੇ। ਜੇ ਕਿਸੇ ਨੂੰ ਆਦਤ ਹੈ ਨਾ ਨੀਚੇ ਤੋਂ ਜ਼ਿਆਦਾ ਫੋਲਡ ਕਰਨ ਦੀ, ਤਾਂ ਤੁਸੀਂ ਚਾਰ ਵੀ ਚਾਰ ਇੰਚ ਵੀ ਜ਼ਿਆਦਾ ਰੱਖ ਕੇ ਚੱਲ ਸਕਦੇ ਹੋ, ਠੀਕ ਹੈ ਜੀ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਫੋਲਡ ਕਰਦੇ ਹੋ ਕੱਪੜਾ। ਮੈਂ ਤਿੰਨ ਇੰਚ ਹੀ ਰੱਖਦੀ ਹਾਂ ਸ਼ੁਰੂ ਤੋਂ।
ਸਾਈਡ ਤੋਂ ਆਪਾਂ ਸੀਗਾ ਆਪਣਾ ਘੇਰਾ ਸਾਢੇ ਇੱਕੀ ਸੀਗਾ। ਸਾਈਡ ਤੋਂ ਵੀ ਵੀਰੇ ਮੈਂ ਵੀ ਜਿਹੜਾ ਆਪਾਂ ਘੇਰੇ ਦਾ ਐਕਸਟਰਾ ਰੱਖ ਕੇ ਚੱਲਣਾ ਹੁੰਦਾ, ਉਹ ਵੀ ਮੈਂ ਸਾ ਤਿੰਨ ਇੰਚ ਹੀ ਐਕਸਟਰਾ ਰੱਖਦੀ ਹੁੰਦੀ ਹੈਗੀ, ਕਿਉਂਕਿ ਡੇਢ ਡੇਢ ਕੁ ਇੰਚ ਸਾਈਡਾਂ ਤੋਂ ਵਿੱਚ ਆ ਜਾਂਦਾ ਹੁੰਦਾ ਵੀਰੇ, ਤਾਂ ਮੈਂ ਤਿੰਨ ਇੰਚ ਰੱਖ ਕੇ ਚੱਲਦੀ ਹੁੰਦੀ ਹਾਂ ਐਕਸਟਰਾ। ਅਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਵੀ ਨਿਸ਼ਾਨੀ ਲਾ ਸਕਦੇ ਸੀ, ਪਏ 'ਤੇ ਵੀ ਅਲੱਗ-ਅਲੱਗ ਨਿਸ਼ਾਨੀਆਂ ਲਾ ਕੇ ਆਪਾਂ ਇਹਨੂੰ ਕੱਟ ਸਕਦੇ ਸੀ, ਪਰ ਮੈਂ ਫੋਲਡ ਕਰਕੇ ਕੱਟਦੀ ਹੁੰਦੀ ਹਾਂ, ਸੌਖਾ ਹੋ ਜਾਂਦਾ ਕੱਟਣਾ। ਤਾਂ ਮੈਂ ਇਹਨੂੰ ਦੁਬਾਰੇ ਫਿਰ ਫੋਲਡ ਕਰਕੇ ਨਾ ਫਿਰ ਕੱਟ ਲੈਂਦੀ ਹੁੰਦੀ ਹਾਂ ਵੀਰੇ। ਅਤੇ ਸਾਢੇ ਇੱਕੀ ਸੀਗਾ, ਆਪਾਂ ਤਿੰਨ ਇੰਚ ਐਕਸਟਰਾ ਰੱਖ ਕੇ ਚੱਲਣਾ ਜੀ। ਤਿੰਨ ਇੰਚ ਐਕਸਟਰਾ ਰੱਖ ਕੇ ਸਾਢੇ ਚੌਵੀ ਬਣਦਾ ਜੀ, ਪਰ ਮੈਂ ਪੱਚੀ ਇੰਚ ਹੀ ਕੱਟ ਲਿਆ ਸੀਗਾ ਅਤੇ ਅੱਧਾ ਇੰਚ ਹੋਰ ਐਕਸਟਰਾ ਕੱਟ ਲਿਆ ਸੀਗਾ। ਅਤੇ ਸਾਢੇ ਚੌਵੀ ਬਣਦਾ ਸੀ ਵੈਸੇ ਆਪਣਾ ਤਿੰਨ ਇੰਚ ਐਡ ਕਰਕੇ ਵਿੱਚ ਫੋਲਡ ਕਰਨ ਦਾ। ਅਤੇ ਆਪਾਂ ਜੀ ਇਹ ਪੱਚੀ ਪੱਚੀ ਇੰਚ ਦੀਆਂ ਨਿਸ਼ਾਨੀਆਂ ਲਾ ਕੇ ਆਪਾਂ ਸਿੱਧਾ ਜਿਹੜਾ ਕਮੀਜ਼ ਦਾ ਸੀਗਾ ਪੀਸ ਉਹ ਲਾ ਲਿਆ ਜੀ। ਇਸ ਤਰ੍ਹਾਂ ਵੀਰੇ ਦੁਬਾਰਾ ਫੋਲਡ ਕਰਨਾ ਸੌਖਾ ਹੋ ਜਾਂਦਾ ਕੱਟਣਾ, ਵਾਰ-ਵਾਰ ਨਿਸ਼ਾਨੀ ਨਹੀਂ ਲਾਉਣੀ ਪੈਂਦੀ, ਸੌਖੀ ਲੱਗ ਜਾਂਦੀ ਹੈ ਨਿਸ਼ਾਨੀ। ਬਾਕੀ ਜੇ ਤੋਂ ਤੁਹਾਨੂੰ ਨਾ ਜਿਵੇਂ ਤੁਹਾਨੂੰ ਸਹੀ ਲੱਗਦਾ, ਤੁਸੀਂ ਸਿੱਧਾ ਵਿਛਾ ਕੇ ਕੱਪੜਾ ਅਤੇ ਪੱਚੀ ਪੱਚੀ ਇੰਚ ਦੀਆਂ ਨਿਸ਼ਾਨੀਆਂ ਲਗਾ ਕੇ ਜਗ੍ਹਾ ਜਗ੍ਹਾ 'ਤੇ ਤੁਸੀਂ ਐਂ ਵੀ ਕੱਟ ਸਕਦੇ ਹੋ। ਮੈਂ ਇਹਨੂੰ ਫੋਲਡ ਕਰ ਲਿਆ ਸੀਗਾ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਣਾ। ਇੱਥੇ ਆਪਣੀ ਨਿਸ਼ਾਨੀ ਲੱਗ ਗਈ ਜੀ ਪੱਚੀ ਪੱਚੀ ਇੰਚ ਦੀ, ਅਤੇ ਆਪਾਂ ਇਹਨੂੰ ਕੱਟ ਕੇ ਜਿਹੜਾ ਕਮੀਜ਼ ਦਾ ਨਾਲੋਂ ਕੱਪੜਾ ਲਾ ਲਾਂਗੇ ਜੀ। ਇਹ ਹੋ ਗਿਆ ਜੀ ਆਪਣਾ ਕਮੀਜ਼ ਦਾ ਪੀਸ। ਅਤੇ ਇਹਦੇ ਵਿੱਚ ਆਪਾਂ ਇਹ ਵੀ ਨਿਗਾਹ ਰੱਖਣੀ ਹੁੰਦੀ ਹੈ ਵੀਰੇ, ਕਈ ਵਾਰ ਜਿਹੜਾ ਫਲਾਵਰ ਹੁੰਦਾ ਨਾ, ਫਲਾਵਰ ਦਾ ਮੂੰਹ ਬਣਿਆ ਹੁੰਦਾ ਤਾਹਾਂ ਨੂੰ, ਅਤੇ ਕਈ ਵਾਰੀ ਮੈਂ ਜਦੋਂ ਸਿੱਖਦੀ ਸੀਗੀ ਤਾਂ ਮੇਰੇ ਤੋਂ ਇਹ ਗਲਤੀ ਹੋਈ ਸੀਗੀ ਕਿ ਜਿਹੜਾ ਫਲਾਵਰ ਦਾ ਮੂੰਹ ਇੱਕ ਪਾਸੇ ਤਾਂ ਆਪਾਂ ਅੱਗੇ ਵਾਲਾ ਪਾਸਾ ਦੇਖ ਲੈਂਦੇ ਹਾਂ ਵੀ ਉੱਪਰ ਨੂੰ ਜਾਂਦਾ ਉਹ, ਪਰ ਜਿਹੜਾ ਬੈਕ ਸਾਈਡ ਵਾਲਾ ਹੁੰਦਾ ਉਹ ਨੀਚੇ ਨੂੰ ਕਰ ਲੈਂਦੇ ਹੁੰਦੇ ਹਾਂ। ਤਾਂ ਇਹ ਚੀਜ਼ ਨੂੰ ਤੁਸੀਂ ਗੌਰ ਨਾਲ ਬਣਾਉਣਾ ਵੀਰੇ। ਮੇਰੇ ਤੋਂ ਦੋ ਕਮੀਜ਼ਾਂ ਜਦੋਂ ਮੈਂ ਸਿੱਖਦੀ ਸੀ ਉਦੋਂ ਮੇਰੇ ਤੋਂ ਗਲਤ ਹੋ ਗਈਆਂ ਸੀਗੀਆਂ ਕਿ ਪਿਛਲੇ ਬੈਕ ਸਾਈਡ ਦੇ ਜਿਹੜੇ ਫੁੱਲ ਸੀਗੇ ਉਹ ਨੀਚੇ ਨੂੰ ਮੂੰਹ ਹੋ ਗਏ ਸੀ ਉਹਨਾਂ ਦੇ, ਮੰਮੀ ਦੇ ਹੀ ਸੀਗੇ ਸੂਟ। ਅਤੇ ਪਰ ਹੁਣ ਮੈਂ ਇਸ ਚੀਜ਼ ਦਾ ਧਿਆਨ ਰੱਖਦੀ ਹਾਂ ਵੀਰੇ। ਅਤੇ ਉਸ ਤੋਂ ਬਾਅਦ ਆਪਾਂ ਜੀ ਬਾਹਾਂ ਦਾ ਕੱਪੜਾ ਲਾਉਣਾ ਗਾ, ਜਿਹੜਾ ਐਕਸਟਰਾ ਰਹਿ ਜਾਂਦਾ ਕੱਪੜਾ ਕਮੀਜ਼ ਦੇ ਨਾਲੋਂ ਲੈਂਦਾ, ਉਹਦੇ ਨਾਲੋਂ ਹੀ ਆਪਾਂ ਬਾਹਾਂ ਲਾ ਲੈਣੀਆਂ ਨੇ। ਇੱਕ ਸਾਈਡ 'ਤੇ ਕਾਣ ਸੀਗਾ, ਆਪਾਂ ਪਹਿਲਾਂ ਕਾਣ ਕੱਟ ਦਿਆਂਗੇ ਜੀ। ਅਤੇ ਇਹ ਵੀ ਆਪਾਂ ਫੁੱਲਾਂ ਦਾ ਧਿਆਨ ਰੱਖਣਾ ਜੀ, ਜਿੱਧਰ ਆਪਾਂ ਜਿੱਧਰੋਂ ਮੋਢਾ ਲਾਹਾਂਗੇ ਉੱਧਰ ਨੂੰ ਫੁੱਲਾਂ ਦਾ ਮੂੰਹ ਹੈ, ਦੇਖੋ ਤਾਂ ਫਿਰ ਸਹੀ ਜਾਊਗਾ ਮੂੰਹ, ਵੀ ਉੱਪਰ ਨੂੰ ਜਾਣਗੇ ਫੁੱਲ।
ਅਤੇ ਮੋਢਾ ਵੀਰੇ ਸੀਗਾ ਜਿਹਦਾ ਮਤਲਬ ਸੂਟ ਸੀ ਨੌਂ ਇੰਚ ਦਾ ਸੀਗਾ, ਤਾਂ ਆਪਾਂ ਦਸ ਇੰਚ ਰੱਖ ਕੇ ਚੱਲਿਆ ਦਾ ਐਕਸਟਰਾ ਰੱਖ ਕੇ ਚੱਲਦੇ ਹੁੰਦੇ ਹਾਂ। ਖੂੰਜੇ ਤੋਂ ਤਿੰਨ ਇੰਚ ਦੀ ਨਿਸ਼ਾਨੀ ਲਾਉਣੀ ਹੈ ਵੀਰੇ, ਅਤੇ ਉੱਪਰ ਤੋਂ ਵੀ ਤਿੰਨ ਇੰਚ ਦੀ ਲਾਉਣੀ ਹੈ ਅਤੇ ਨੀਚੇ ਤੋਂ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਹੁਣ ਵੀਡੀਓ ਦੇ ਵਿੱਚ। ਅਤੇ ਆਹ ਦੇਖੋ ਜੀ, ਇੱਥੋਂ ਵੀ ਤਿੰਨ ਇੰਚ ਰੱਖਣਾ ਹੈਗਾ, ਤਿੰਨ ਇੰਚ ਦੀ ਟਿੱਕ ਲਾ ਲੈਣੀ ਹੈ ਆਪਾਂ ਨੇ, ਅਤੇ ਉੱਪਰੋਂ ਵੀ ਤਿੰਨ ਇੰਚ ਦੀ, ਤਿੰਨ ਇੰਚ ਸਟੇਟ ਹੀ ਰੱਖਣਾ ਹੁੰਦਾ ਵੀਰੇ ਆਪਾਂ ਸਿੱਧਾ ਹੀ। ਅਤੇ ਉਸ ਤੋਂ ਬਾਅਦ ਇਹ ਤਿਰਛੀ ਨਿਸ਼ਾਨੀ ਲਾਉਣੀ ਹੁੰਦੀ ਹੈ ਵੀਰੇ ਆਪਾਂ, ਇੱਧਰੋਂ ਵੀ ਤਿੰਨ ਇੰਚ ਦੀ ਕਾਟ ਪਾਉਣੀ ਹੁੰਦੀ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ ਸਹੀ ਨਿਸ਼ਾਨੀ ਲੱਗਦੀ ਹੈ ਬਿਲਕੁਲ। ਮੇਰਾ ਤਰੀਕਾ ਇਹੀ ਹੈ ਵੀਰੇ, ਮੇਰਾ ਕਦੇ ਵੀ ਕਿਸੇ ਸੂਟ ਦਾ ਮੋਢਾ ਕੋਈ ਬੁਲਬੁਲਾ ਬਲਬਲਾ ਕੁਛ ਨਹੀਂ ਬਣਿਆ ਹੈਗਾ। ਕਈ ਵਾਰ ਕਹਿੰਦੇ ਨੇ ਇੱਥੇ ਬੁਲਬੁਲਾ ਬਣਦਾ ਜੀ, ਇੱਥੋਂ ਫੁੱਲਦਾ ਜੀ ਕਮੀਜ਼, ਬਿਲਕੁਲ ਸਹੀ ਹੁੰਦਾ ਵੀਰੇ। ਬਾਕੀ ਜਿਹੜੀ ਕਾਟ ਹੈ ਨਾ ਆਪਾਂ ਪਾਉਂਦੇ ਹੁੰਦੇ ਹਾਂ ਬਾਂਹ ਦੇ ਵਿੱਚ, ਅੱਗੇ ਵਾਲੇ ਮੋਢੇ ਦੇ ਵਿੱਚ ਪਾਉਂਦੇ ਹੁੰਦੇ ਹਾਂ, ਐਕਸਟਰਾ ਕਾਟ ਪਾਉਂਦੇ ਹੁੰਦੇ ਹਾਂ ਅੱਧੇ ਇੰਚ ਦੀ, ਤਾਂ ਉਹ ਮੈਂ ਵੀਰੇ ਜਦੋਂ ਮੈਂ ਬਾਹਾਂ ਬਣਾਉਣੀ ਹੁੰਦੀ ਹਾਂ ਨਾ, ਮੈਂ ਉਦੋਂ ਹੀ ਪਾਉਂਦੀ ਹੁੰਦੀ ਹਾਂ। ਪਹਿਲਾਂ ਮੈਂ ਇਸ ਚੱਕਰ ਦੇ ਵਿੱਚ ਨਹੀਂ ਪੈਂਦੀ ਕਿ ਮੈਂ ਨਾਲ ਦੀ ਨਾਲ ਕਾਟ ਪਾਵਾਂ। ਪਹਿਲਾਂ ਮੈਂ ਕੋਈ ਕਾਟ ਨਹੀਂ ਪਾਉਂਦੀ ਵੀਰੇ। ਜੇ ਮੈਂ ਕਮੀਜ਼ ਕੱਟਣੀ ਹੋਵੇ, ਉਹਦੇ ਵਿੱਚ ਵੀ ਮੈਂ ਪਹਿਲਾਂ ਇੱਕ ਵਾਰੀ ਇੱਦਾਂ ਹੀ ਕੱਟ ਲੈਂਦੀ ਹੁੰਦੀ ਹਾਂ, ਅਤੇ ਜਦੋਂ ਆਪਾਂ ਸਟਿਚ ਕਰਨਾ ਹੁੰਦਾ ਵੀਰੇ, ਉਦੋਂ ਕਾਟ ਪੈ ਜਾਂਦੀ ਹੁੰਦੀ ਹੈਗੀ। ਠੀਕ ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਅਣਜਾਣ ਨੇ ਹੈ ਨਾ, ਉਹ ਇਸ ਚੱਕਰ ਦੇ ਵਿੱਚ ਨਾ ਪਿਆ ਕਰੋ ਕਿ ਆਪਾਂ ਕਾਟ ਨਾਲ ਦੀ ਨਾਲ ਪਾਉਣੀ ਹੈ, ਤਾਂ ਫਿਰ ਆਪਾਂ ਉਲਝ ਜਾਂਦੇ ਹਾਂ ਵੀਰੇ। ਮੈਂ ਕਾਟ ਸਿਉਣ ਵੇਲੇ ਹੀ ਪਾਉਣੀ ਹੁੰਦੀ ਹਾਂ, ਕਮੀਜ਼ ਦੇ ਵਿੱਚ ਵੀ, ਕਮੀਜ਼ ਵਾਲੇ ਮੋਢਿਆਂ 'ਚ ਵੀ, ਅਤੇ ਬਾਂਹ ਕੱਟਦੇ ਹਾਂ ਜਿਹੜੀ ਆਪਾਂ ਉਹਦੇ ਮੋਢਿਆਂ 'ਚ ਵੀ। ਠੀਕ ਹੈ ਜੀ, ਇੱਥੇ ਆਪਣੀ ਬਾਂਹ ਦੀ ਜਿਹੜੀ ਕਟਾਈ ਸੀ ਉਹ ਹੋ ਗਈ ਜੀ। ਦੇਖੋ ਜੀ, ਫੁੱਲਾਂ ਦਾ ਮੂੰਹ ਤਾਹਾਂ ਨੂੰ ਹੋਇਆਗਾ, ਮੋਢੇ ਕਣੀ ਨੂੰ ਜਾਂਦੇ ਨੇ ਫੁੱਲ, ਤਾਂ ਫਿਰ ਇਹ ਸਹੀ ਰਹਿਣਗੇ ਜੀ। ਠੀਕ ਹੈ ਜੀ, ਜੇ ਮੇਰਾ ਵੀਡੀਓ ਤੁਹਾਡੇ ਲਈ ਥੋੜ੍ਹਾ ਜਿਹਾ ਵੀ ਹੈਲਪਫੁੱਲ ਰਿਹਾ, ਤੁਹਾਨੂੰ ਵਧੀਆ ਲੱਗਿਆ, ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।